ਬੇਬੇ, ਮੈਨੂੰ ਇੱਕ ਗੱਲ ਦੱਸ ਨਾ, ਜੋ ਤੂੰ ਸੀਰੇ ਨੂੰ ਕਿਹਾ, ਉਹ ਤੇਰੇ ਨਾਲ ਪਹਿਲਾਂ ਹੀ ਬੋਲ ਤੇ ਤੁਰ ਪਿਆ। ਕੋਈ ਨਹੀਂ, ਮੈਂ ਕਰੂੰ ਉਹਦੀ ਬੇਇੱਜ਼ਤੀ ਫੋਨ ਲਾ ਕੇ।
ਨਾ ਨਾ ਪੁੱਤ, ਆਹ ਕੰਮ ਨਾ ਕਰੀ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਸਾਰੀ ਗੱਲ ਆਪ ਦੱਸ ਦਿੰਨੀ ਆ, ਉਹਨੂੰ ਨਾ ਕੁਛ ਕਹੀ।
ਕਿਵੇਂ ਆਉਣਾ ਹੋਇਆ ਬੇਬੇ?
ਪੁੱਤ, ਤੈਨੂੰ ਪਹਿਲਾਂ ਵੀ ਸਾਡੀਆਂ ਦੁੱਖ ਤਕਲੀਫਾਂ ਦਾ ਪਤਾ ਆ। ਲੱਖੇ ਨੂੰ ਬਾਹਰ ਭੇਜਣ ਵਾਸਤੇ ਨਾ ਮੈਂ ਤਾਂ ਬਹੁਤ ਕੁਝ ਕਰਦੀ ਫਿਰਦੀ ਆ। ਮੈਨੂੰ ਤਾਂ ਐਂ ਹੈਗਾ ਵੀ ਇਹਦਾ ਕੋਈ ਹੱਲ ਹੋ ਜੇ।
ਬੇਬੇ, ਫਿਰ ਆਪਾਂ ਗੱਲ ਕਰੀ ਤਾਂ ਹੈਗੀ ਸੀ ਵੀ ਘਰ ਵੇਚ ਦਾਂਗੇ।
ਲੈ।
ਉਹ 2-4 ਦਿਨਾਂ ਦੇ ਵਿੱਚ ਮੈਂ ਕਹਿ ਕੇ ਆਇਆ ਸੀ ਮੰਗੇ ਨੂੰ, ਉਹ ਕਹਿੰਦਾ ਮੈਂ ਗੇੜਾ ਮਾਰੂੰਗਾ ਬਾਈ।
ਤੇਰੀ ਗੱਲ ਜਮਾਂ ਸਿਆਣੀ ਆ ਪੁੱਤ। ਤੂੰ ਤਾਂ ਉਹਦੇ ਮੈਨੂੰ ਇਹ ਕਿਹਾ ਸੀ ਵੀ 15-16 ਲੱਖ ਤੱਕ ਮਸਾਂ ਵਿਕੂਗਾ।
ਹਾਂ ਬੇਬੇ।
ਕਿਹਾ ਸੀ ਨਾ? ਤੇ ਬਾਕੀ ਪੁੱਤ ਰਕਮ ਮੈਂ ਕਿੱਥੇ ਕਰੂੰ? ਰਿਸ਼ਤੇਦਾਰ ਨਾਲੇ ਕੋਈ ਪੈਸਾ ਦੇ ਕੇ ਬਚਦਾ?
ਹੋ ਜੂ ਹੱਲ ਬੇਬੇ, ਫਿਰ ਹੁਣ ਦੱਸੋ ਆਪਾਂ ਕੀ ਕਰੀਏ?
ਨਹੀਂ ਨਹੀਂ ਪੁੱਤ, ਮੈਂ ਤਾਂ ਐਂ ਕਹਿੰਦੀ ਆ, ਨਾਲੇ ਤਾਂ ਤੇਰੇ ਇਹ ਅੰਕਲ ਦੀ ਨਿਸ਼ਾਨੀ ਆ, ਅਸੀਂ ਨਾਲੇ ਆਪਦੀ ਛੱਤ 'ਚ ਬੈਠੇ ਰਹਾਂਗੇ। ਚਲੋ ਕਿਸੇ ਲੋਟ ਬਾਹਰ ਭੇਜ ਦਾਂਗੇ। ਮੈਂ ਤਾਂ ਇੱਕ ਹੋਰ ਗੱਲ ਸੁਣੀ ਸੀ ਵੀ ਆ ਇਨਸਾਨ ਦੇ ਨਾ ਅੰਗ ਪੈਰ ਜੇ ਵਿਕ ਜਾਂਦੇ ਨੇ, ਮੈਂ ਤਾਂ ਉਹ ਕੰਮ ਕਰ ਦੂੰਗੀ।
ਬੇਬੇ, ਅੰਗ ਪੈਰਾਂ ਹੀ ਥੋੜੀ ਵੇਚੇ ਜਾਂਦੇ ਹੈਗੇ, 2-4 ਮਹੀਨੇ ਵੀ ਨਹੀਂ ਕੱਟਣੀ ਹੈਗੀ ਤੂੰ।
ਉਹ ਮੈਂ ਕੀ ਕਰਨਾ ਜਿਉਂ ਕਿ ਆ ਧੀਆਂ ਪੁੱਤਾਂ ਦੀ ਖੁਸ਼ੀ ਚਾਹੀਦੀ ਆ ਮਾਂ ਨੂੰ ਤਾਂ।
ਫਿਰ ਬੇਬੇ, ਆ ਖੁਦ ਮਾਰ ਕੇ ਪੁੱਤਾਂ ਦੀਆਂ ਖੁਸ਼ੀਆਂ ਕਿਵੇਂ ਦਿੱਤੀਆਂ ਜਾਣਗੀਆਂ?
ਉਹ ਕੁਛ ਨਹੀਂ ਹੁੰਦਾ, ਤੂੰ ਮੇਰੇ ਆਖੇ ਲੱਗ ਜਾ। ਨਾਲੇ ਗੱਲ ਸੁਣ ਲਾ, ਹੋਰ ਕਿਸੇ ਨੂੰ ਨਹੀਂ ਦੱਸਣੀ ਹੈਗੀ।
ਬੇਬੇ, ਮੈਥੋਂ ਨਹੀਂ ਇਹ ਪਾਪ ਹੋਣਾ, ਮੈਂ ਇਹ ਗਲਤ ਕੰਮ ਨਹੀਂ ਕਰਦਾ ਹੈਗਾ।
ਨਾ ਵੇ ਪੁੱਤ।
ਸੋਹੀ ਦਾ ਬਾਹਰ ਵਗ ਜੂ ਪੈਸੇ ਲੈ ਕੇ, ਬਾਅਦ ਦੇ ਵਿੱਚ ਕੁੜੀ ਦਾ ਕੀ ਬਣੂਗਾ?
ਮੈਂ ਤਾਂ ਹੁਣ ਤੇਰੇ ਮੂਹਰੇ ਹੱਥ ਬੰਨ ਸਕਦੀ ਆ, ਤੂੰ ਬਥੇਰੀ, ਤੈਨੂੰ ਇਹਨਾਂ ਗੱਲਾਂ ਦੀ ਨਾ ਵਾਧੂ ਜਾਣਕਾਰੀ ਹੈ, ਤਾਂ ਹੀ ਮੈਂ ਤੇਰੇ ਕੋਲੇ ਆਈ ਆ।
ਬੇਬੇ, ਫਿਰ ਮੈਂ ਹੁਣ ਪਾਪ ਥੋੜੀ ਕਰਾਉਣਾ ਤੁਹਾਡੇ ਅੰਗ ਆਪਦੇ ਹੱਥੀਂ ਕਿਵੇਂ ਲੈ ਕੇ ਜਾਵਾਂ ਤੁਹਾਨੂੰ?
ਮੇਰੀ ਗੱਲ ਸੁਣ, ਮੇਰੇ ਕੀ ਤੂੰ ਮਰਨ ਵਾਲਾ ਟੀਕਾ ਲਵਾਈ ਜਾਂਦਾ ਗਾ? ਮੈਂ ਜਿਉਂਦੀ ਤਾਂ ਰਹੂੰਗੀ ਉਦੋਂ ਬਾਅਦ।
ਇੱਕੋ ਗੱਲ ਹੋ ਜਾਂਦੀ ਹੈ ਬੇਬੇ, ਅੰਗ ਕੱਢ ਲਏ ਤੇ ਮਰਨ ਵਾਲਾ ਟੀਕਾ ਇੱਕ ਬਰਾਬਰ ਹੀ ਆ।
ਉਹ ਨਹੀਂ ਨਹੀਂ, ਐਨੀ ਮੈਂ ਤਕੜੀ ਪਈ ਆ, ਮੈਂ ਝੱਲ ਲੂੰਗੀ, ਕੋਈ ਨਾ ਠੀਕ ਹੋ ਜੂੰਗੀ। ਜਦੋਂ ਪੁੱਤ ਬਾਹਰ ਵਗ ਗਿਆ ਨਾ, ਮੈਨੂੰ ਤਾਂ ਉਹੀ ਖੁਸ਼ੀ ਹੋ ਜੂਗੀ। ਨਾਲੇ ਜੇ ਪੁੱਤ ਇੱਥੇ ਤੁਰਿਆ ਫਿਰਿਆ ਨਾ, ਕਿਤੇ ਹੋਰ ਨਾ ਦੁਬਾਰਾ ਨਸ਼ਾ ਪੱਤਾ ਲੱਗ ਜੇ, ਮੈਂ ਤਾਂ ਇਸ ਗੱਲ ਤੋਂ ਡਰਦੀ ਆ।
ਇਹ ਤਾਂ ਬੇਬੇ ਆਪਣੇ ਆਪ ਨੂੰ ਤਸੱਲੀਆਂ ਦਿੰਦੇ ਹੋ ਤੁਸੀਂ।
ਪੁੱਤ, ਤੈਨੂੰ ਸਹੁੰ ਲੱਗੇ, ਜੇ ਤੂੰ ਮੈਨੂੰ ਮਾਂ ਮੰਨਦਾ ਨਾ ਤਾਂ ਹਾੜੇ ਮੇਰਾ ਪੁੱਤ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ।
ਬੇਬੇ, ਮਾਂ ਹੀ ਮੰਨਦਾਗਾ ਤੈਨੂੰ, ਪਰ ਮੈਥੋਂ ਇਹ ਪਾਪ ਨਹੀਂ ਹੁੰਦਾ, ਮੈਂ ਨਹੀਂ ਲੈ ਕੇ ਜਾਂਦਾ ਹੈਗਾ ਤੁਹਾਨੂੰ ਡਾਕਟਰ ਕੋਲੇ।
ਵੇ ਪਾਪ ਨੂੰ ਕੀ ਚੰਦਰਾ, ਤੂੰ ਮੇਰਾ ਗਲ ਵੱਢੀ ਜਾਂਦਾ ਹੈਗਾ।
ਗੱਲ ਵੱਢੇ ਬਰਾਬਰ ਹੀ ਹੋ ਗਿਆ ਬੇਬੇ, ਆ 15 ਦਿਨ ਵੀ ਨਹੀਂ ਕੱਢਦੀ, ਮੈਨੂੰ ਪੱਕਾ ਪਤਾ ਤੂੰ।
ਮੈਂ ਤਾਂ ਨਾ ਉਦੋਂ ਬਾਅਦ ਭਾਵੇਂ ਮਹੀਨਾ ਨਾ ਕੱਟਾਂ, ਹਫਤਾ ਨਾ ਕੱਟਾਂ, ਮੈਨੂੰ ਨਹੀਂ ਪਤਾ, ਇਹ ਕੰਮ ਕਰਨਾ ਹੀ ਕਰਨਾ।
ਉਹ
ਬਸ ਤੈਨੂੰ ਹਾਂ ਕਰਨੀ ਪਊ।
ਉਹ ਪਤੰਦਰ ਉਹ ਨਹੀਂ ਸਮਝਦਾ ਹੈਗਾ, ਹਿੰਡ ਕਰੀ ਬੈਠਾ ਬਾਹਰ ਜਾਣ ਦੀ, ਬਾਹਰ ਕੀ ਹੈਗਾ?
ਮੇਰੇ ਪੁੱਤ ਦੀ ਜਾਨ ਬਚ ਜੂ, ਸਾਡਾ ਘਰ ਬਚ ਜੂ। ਆ ਧੀ ਆ ਜਿਹੜੀ ਕਹਿੰਦੇ ਹੁੰਦੇ ਆ ਚੰਗੇ ਉਹ ਘਰੇ ਵਿਆਹ ਦਾਂਗੇ, ਗੱਲ ਤਾਂ ਇਹ ਹੈਗੀ।
ਬਸ ਵਧੀਆ ਬੇਬੇ, ਪੁੱਤ ਦੀ ਜਾਨ ਬਚ ਜੂ, ਤੁਸੀਂ ਮਰ ਜਾਓਗੇ, ਬਸ ਵਧੀਆ।
ਮੈਂ ਜਾਉਂ ਕੇ ਕੀ ਲੈਣਾ ਇੱਥੇ, ਕੀ ਕਰਨਾ ਜਾਉਂ ਕੇ, ਹੁਣ ਵੀ ਤਾਂ ਮਰਿਆ ਬਰੋਬਰ ਆ।
ਚੱਲ ਹੁਣ ਦੱਸ ਬੇਬੇ ਮੈਂ ਕੀ ਕਰਾਂ?
ਬਸ ਆ ਮੈਨੂੰ ਹਸਪਤਾਲ ਲੈ ਜੀ, ਕੇਰਾ ਉੱਥੇ ਨਾਲ ਵਗ ਚੱਲੀ, ਕੋਈ ਗੱਲ ਨਹੀਂ, ਮੁੜ ਕੇ ਹੌਲੀ ਹੌਲੀ ਮੇਰੀ ਧੀ ਹੈਗੀ ਆ, ਸਾਂਭ ਲੂਗੀ ਮੈਨੂੰ।
ਬੇਬੇ ਮੈਂ ਨਹੀਂ ਜਾਂਦਾ ਹੈਗਾ, ਠੀਕ ਹੈ? ਮੈਂ ਤਾਂ ਪੱਕਾ ਬਸ ਇੱਟ ਤੇ ਲਖੀਰ ਆ।
ਚੰਗਾ, ਤੇਰੀ ਇੱਟ ਤੇ ਲਖੀਰ ਆ ਤੇ ਮੇਰੀ ਵੀ ਪੱਥਰ ਤੇ ਲਖੀਰ ਆ, ਮੈਂ ਲੈ ਕੇ ਜਾਊਂ।
ਬੇਬੇ ਮੈਂ
ਖੜਾ ਹੋ ਜਾ, ਆ ਜਾ।
ਬੇਬੇ
ਵਾਲੇ ਹਾੜੇ ਨਹੀਂ ਕਢਾਈ ਦੇ ਹੁੰਦੇ, ਮੈਂ ਤੇਰੇ ਮਾਵਾਂ ਵਰਗੀ ਆ।
ਬੇਬੇ ਮਾਵਾਂ ਵਰਗੀਆਂ ਤਾਂ ਹੀ ਤਾਂ ਮੈਂ ਜਾਂਦਾ ਨਹੀਂ ਹੈਗਾ, ਮਜਬੂਰ ਕਰੀ ਨਹੀਂ ਬੇਬੇ ਤੂੰ ਮੈਨੂੰ।
ਚੱਲ ਚੱਲ ਕੋਈ ਨਹੀਂ, ਬਸ ਹੁਣ ਤਾਂ ਮਜਬੂਰ ਕਰੂੰਗੀ। ਬਸ ਹੁਣ ਤਾਂ ਤੈਨੂੰ ਯਕੀਨ ਆ ਗਿਆ ਨਾ, ਤੈਨੂੰ ਸਾਰੀ ਗੱਲਬਾਤ ਦੱਸਤੀ ਪੁੱਤ।
ਬੇਬੇ, ਰੱਬ ਨੇ ਆਪਣੇ ਨਾਲ ਇੰਨੀ ਮਾੜੀ ਕੀਤੀ ਆ ਹਨਾ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਆਪਣੀ ਇੰਨੀ ਮਾੜੀ ਕਿਸਮਤ ਹੋਊਗੀ।
ਉਹ ਚੱਲ ਬੱਸ ਕਰ ਭੈਣੇ, ਹੁਣ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਤੈਨੂੰ ਬੇਬੇ ਨੇ ਹੁਣ ਸਾਰੀ ਗੱਲ ਦੱਸਤੀ।
ਬਸ ਪੁੱਤ, ਹੁਣ ਐਵੇਂ ਆਪਦਾ ਮਨ ਨਾ ਖਰਾਬ ਕਰ। ਹੁਣ ਤਾਂ ਤੂੰ ਹੀ ਮੈਨੂੰ ਖੜਾ ਕਰਨਾ, ਠੀਕ ਹੈ? ਤੂੰ ਮੇਰਾ ਧਿਆਨ ਰੱਖੇਂਗੀ ਤੇ ਮੈਂ ਤੇਰਾ। ਲੱਖਾ ਤਾਂ ਹੁਣ ਆਪਣੇ ਕੋਲੋਂ ਦੂਰ ਚਲਾ ਗਿਆ।
ਚੱਲ ਬੇਬੇ, ਮੈਂ ਵੀ ਚੱਲਦਾ ਹੁਣ, ਤੇ ਜੇ ਕੋਈ ਲੋੜ ਹੋਵੇ ਨਾ ਮੈਨੂੰ ਫੋਨ ਕਰ ਦਿਓ, ਮੈਂ ਨੰਬਰ ਦੇ ਦੇਣਾ ਤੁਹਾਨੂੰ।
ਹਾਂ ਪੁੱਤ, ਨੰਬਰ
ਆਹ ਨੰਬਰ ਲਿਖ ਲੈ ਭੈਣੇ।
ਇਹ 'ਚ ਭਰ ਦੇ ਵੀਰੇ ਫੋਨ 'ਚ।
ਆ ਲੈ ਭਰਤਾ ਭੈਣੇ ਇਹਦੇ 'ਚ। ਤੇ ਮਾਤਾ ਫੋਨ ਕਰ ਦਿਓ ਚੰਗਾ, ਆਪਣਾ ਪੁੱਤ ਸਮਝ ਕੇ।
ਹਾਂ ਪੁੱਤ, ਹੁਣ ਤਾਂ ਤੂੰ ਹੀ ਖਿਆਲ ਰੱਖਣਾ ਪੁੱਤ ਤੇਰੀ ਭੈਣ ਦਾ ਤੇ ਆ ਤੇਰੀ ਮਾਂ ਬੁੱਢੜੀ, ਠੀਕ ਹੈ?
ਚਲੋ ਠੀਕ ਆ, ਹੁਣ ਮੈਂ ਚੱਲਦਾ। ਠੀਕ ਹੈ, ਜਦੋਂ ਮਰਜ਼ੀ ਫੋਨ ਮਾਰ ਦਿਓ, ਮੈਂ ਉਦੋਂ ਹੀ ਆ ਜਾਊਂਗਾ।
ਚੰਗਾ ਪੁੱਤ, ਸ਼ਾਬਾਸ਼ ਏ ਤੇਰੇ।
ਠੀਕ ਹੈ ਭੈਣੇ।
ਹਾਂ ਵੀਰੇ, ਠੀਕ ਆ।
ਦੇਖ ਲੈ, ਮੈਨੂੰ ਤਾਂ ਲੱਖਾ ਹੀ ਲੱਗਦਾ ਇਹਦਾ। ਐਵੇਂ ਨਾ ਪੁੱਤ ਹੁਣ ਤੂੰ ਰੋ ਧੋ, ਠੀਕ ਹੈ? ਹੌਸਲਾ ਰੱਖ।
ਬੇਬੇ, ਰੋਵਾਂ ਨਾ ਤਾਂ ਹੋਰ ਕੀ ਕਰਾਂ? ਵੀਰੇ ਨੇ ਫੋਨ ਨਹੀਂ ਕੀਤਾ ਜਾ ਕੇ ਤੇ ਤੂੰ ਆ ਸਭ ਕਰਤਾ।
ਇੱਕ ਗੱਲ ਦੱਸ ਧੀਏ, ਜਦੋਂ ਆਪਣੇ ਕੋਲੇ ਲੱਖਾ ਹੁੰਦਾ ਸੀ ਆਪਾਂ ਉਦੋਂ ਵੀ ਰੋਂਦੀਆਂ ਹੁੰਦੀਆਂ ਸੀ। ਹੁਣ ਜੇ ਲੱਖਾ ਪਰਦੇਸ ਵਗ ਗਿਆ, ਉਹਦੀ ਖੁਸ਼ੀ ਪੂਰੀ ਹੋ ਗਈ, ਹੁਣ ਵੀ ਇਹੀ ਹਾਲ।
ਬੇਬੇ, ਇੱਕ ਸਾਈਡ ਖੁਸ਼ੀ ਆ, ਇੱਕ ਸਾਈਡ ਦੁੱਖ ਆ। ਮੈਨੂੰ ਖੁਸ਼ੀ ਘੱਟ ਪਰ ਦੁੱਖ ਵਾਲਾ ਹੋਈ ਜਾਂਦਾਗਾ ਕਿ ਤੂੰ ਆਪਦੇ ਸਰੀਰ ਨੂੰ ਦੁੱਖ ਦੇਤਾ ਇੰਨਾ।
ਬਸ ਚੁੱਪ ਕਰ ਜਾ, ਐਂ ਕਰ, ਮੇਰੇ ਵਾਸਤੇ ਥੋੜਾ ਜਿਹਾ ਦਲੀਆ ਬਣਾ ਦੇ ਤੇ ਤੂੰ ਆਪਦੇ ਵਾਸਤੇ ਕੋਈ ਰੋਟੀ ਪਾਣੀ ਤਿਆਰ ਕਰ ਲੈ, ਜਾ ਤੜਕੇ ਦੀ ਭੁੱਖੀ ਆ ਤੂੰ।
ਬੇਬੇ, ਦਲੀਆ ਤਾਂ ਹੈ ਨਹੀਂ, ਤੇਰੇ ਕੋਲ ਪੈਸੇ ਹੈਗੇ ਤਾਂ ਦੇ ਦੇ।
ਚੱਲ ਐਂ ਕਰ, ਅੰਦਰ ਦੇਖ ਲੈ, ਉੱਥੇ ਖੁੱਲੇ ਪੈਸੇ ਪਏ ਹੋਣਗੇ, ਕੋਈ ਡੱਬ ਰੋਟੀ ਫੜ ਲਈ ਬਸ।
ਚਲ ਮੈਂ ਦੇਖਦੀ ਆ ਬੇਬੇ।
ਹਾਂ ਹਾਂ ਪੁੱਤ। ਹੇ ਵਾਹਿਗੁਰੂ ਸੱਚਾ ਪਾਤਸ਼ਾਹ, ਮੇਰਾ ਪੁੱਤ ਸੁੱਖ ਸਾਂਦ ਦਾ ਕੋਈ ਸੁਨੇਹਾ ਦੇ ਦੇ, ਮੈਂ ਛੇਤੀ ਠੀਕ ਹੋ ਜੂ, ਨਾਲੇ ਨੇਹਾ ਨੂੰ ਕੋਈ ਹੌਸਲਾ ਹੋ ਜੂਗਾ। ਚੱਲ ਤੇਰੇ ਹੀ ਆਸਰਾ ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹ ਓਏ ਰੱਬਾ, ਕਿਹੋ ਜਿਹਾ ਇਨਸਾਨ ਬਣਾਇਆ ਤੂੰ। ਮਾਵਾਂ ਧੀਆਂ ਤਰਸ ਰਹੀਆਂ ਨੇ, ਰੋਈ ਜਾਂਦੀਆਂ ਨੇ। ਕੀ ਕਰਾਉਣਾ ਇਹੋ ਜਿਹੇ ਪੈਸੇ ਤੋਂ ਜਦੋਂ ਪਿੱਛੇ ਪਰਿਵਾਰ ਹੀ ਰੁਲ ਜੇ। ਵਾਹਿਗੁਰੂ, ਤੂੰ ਹੀ ਭਲੀ ਕਰ।
ਬੇਬੇ, ਪੈਸੇ ਤਾਂ ਹੈ ਨਹੀਂਗੇ।
ਚੱਲ ਕੋਈ ਨਹੀਂ ਪੁੱਤ, ਜਾਂ ਸਿਰੇ ਦੀ ਕੀ ਦੁਕਾਨ ਤੇ ਵਗ ਜਾ, ਲਿਖਾ ਆਈ, ਫੇਰ ਦੇ ਦਾਂਗੇ ਪੈਸੇ ਆਪਾਂ।
ਬੇਬੇ, ਦੇ ਦੂਗਾ ਉਧਾਰ ਉਹ?
ਕੋਈ ਨਹੀਂ, ਕੋਈ ਨਹੀਂ, ਦੇ ਦੂਗਾ ਉਧਾਰ, ਐਂ ਕੀ ਗੱਲ ਐ।
ਕੋਈ ਨਹੀਂ, ਪਰ ਉਹਨੂੰ ਮੈਂ ਕਹਿ ਕੇ ਜ਼ਰੂਰ ਆਉਂਗੀ ਇਹ ਗੱਲ।
ਨਾ ਪੁੱਤ, ਹੁਣ ਨਾ ਇਹ ਗੱਲ ਕਰੀਂ, ਕੋਈ ਫਾਇਦਾ ਨਹੀਂ ਪੁੱਤ, ਹੁਣ ਤਾਂ ਸਾਰਾ ਕੁਝ ਹੋ ਗਿਆ।
ਬੇਬੇ, ਪਰ ਉਹਦਾ ਮਤਲਬ ਬਣਦਾ ਨਹੀਂ ਸੀ ਐ ਤੈਨੂੰ ਲੈ ਕੇ ਜਾਣ ਦਾ। ਇਹ ਗੱਲ ਤਾਂ ਤੂੰ ਵੀ ਸਹਿਮਤ ਆ ਨਾ?
ਪੁੱਤ, ਉਹ ਕਿਹੜਾ ਮੈਨੂੰ ਗੋਦੀ ਚੱਕ ਕੇ ਲੈ ਗਿਆ, ਮੈਂ ਨਾਲ ਗਈ ਆਂ ਅਗਲੇ ਦੇ, ਠੀਕ ਹੈ। ਹੁਣ ਨਾ ਪੁੱਤ ਕੁਛ ਕਹੀਂ, ਮੇਰੀ ਧੀ ਸਿਆਣੀ ਐ ਤੂੰ।
ਚੱਲ ਠੀਕ ਆ ਬੇਬੇ, ਜਾਨੀ ਆ।
ਲੈ ਦੱਸ, ਕਮਲੀ ਐ, ਹਰਖ ਮੰਨੀ ਬੈਠੀ ਐ, ਸੀਰੇ ਨੂੰ ਕਹੀ ਜਾਂਦੀ ਐ। ਕਮਲੀਏ, ਲੋੜ ਤਾਂ ਆਪਾਂ ਨੂੰ ਸੀ, ਸੀਰੇ ਨੂੰ ਥੋੜ੍ਹੀ ਲੋੜ ਸੀ। ਫੇਰ ਲੱਖਾ ਕਿਸੇ ਪਾਸੇ ਭੱਜ ਜਾਂਦਾ ਜਾਂ ਕੁਛ ਕਰ ਜਾਂਦਾ, ਕੀ ਕਰਦੇ? ਰੋਜ਼ ਤਾਂ ਫਾਹੇ ਲੈਂਦਾ ਸੀ ਉਹ। ਦੱਸ।
ਚੰਦਰਿਆ ਵੀਰਾ, ਪਹਿਲਾਂ ਤਾਂ ਮਾਂ ਮੰਗਣ ਲਾਈ ਸੀ, ਹੁਣ ਤਾਂ ਭੈਣ ਵੀ ਮੰਗਣ ਲਾਤੀ। ਕਿਹੜੇ ਜਨਮ ਦਾ ਵੈਰ ਕੱਢੀ ਜਾਣਾ ਸਾਡੇ ਤੋਂ? ਇਹੋ ਜਿਹਾ ਕਿਹੜਾ ਗੁਨਾਹ ਕਰਤਾ ਸੀ ਜਿਹੜਾ ਦਰ ਦਰ ਦੀਆਂ ਠੋਕਰਾਂ ਖਾਣ ਲਾਤਾ ਤੂੰ? ਦਿਖਾਈ ਗਿਆ ਆਪਦੀ ਔਕਾਤ। ਕਦੇ ਵੀ ਨਹੀਂ ਸੋਚਿਆ ਸੀ ਵੀ ਆਏਂ ਰੁਲਾਂਗੇ ਸੜਕਾਂ ਤੇ। ਇਹੋ ਜਿਹੇ ਜੂਨ ਨਾਲੋਂ ਤਾਂ ਮਰਨਾ ਹੀ ਚੰਗਾ।
ਹਾਂ ਬਈ, ਕੀ ਲੈਣਾ?
ਵੀਰੇ, ਸੀਰਾ ਹੈਗਾ ਗਾ?
ਉਹ ਤਾਂ ਬਾਹਰ ਗਿਆ ਹੋਇਆ।
ਅੱਛਾ ਵੀਰੇ, ਮੈਂ ਤਾਂ ਆਈ ਸੀ, ਦਲੀਆ ਲੈਣਾ ਸੀਗਾ।
ਦਲੀਆ ਦੇ ਦਿੰਦੇ ਆ। ਇੱਕ ਲੈਣਾ ਕਿ ਦੋ?
ਇੱਕ ਹੀ ਲੈਣਾ ਵੀ।
ਲੈ ਭੈਣੇ, ਹੋਰ ਕੁਛ?
ਨਹੀਂ ਵੀਰੇ, ਹੋਰ ਤਾਂ ਬਸ, ਤੇ ਪੈਸਿਆਂ ਦੀ ਗੱਲ ਸੀਰੇ ਵੀਰੇ ਨਾਲ ਹੋ ਗਈ ਸੀ।
ਹੋ ਗਈ ਸੀ ਗੱਲ?
ਹਾਂ ਵੀਰੇ।
ਠੀਕ ਹੈ, ਕਿਹੜੇ ਨਾਂ ਤੇ ਲਿਖਣੇ ਭੈਣੇ ਪੈਸੇ?
ਸੋਹੀ ਦੇ ਨਾਮ ਤੇ ਲਿਖ ਦਿਓ।
ਠੀਕ ਹੈ ਭੈਣੇ।
ਠੀਕ ਹੈ ਵੀਰੇ।
ਭੈਣੇ, ਆਉਂਦਾ ਹੁੰਦਾ ਹੁਣ ਵੀਰੇ ਦਾ ਫੋਨ?
ਹਾਂ ਵੀਰੇ, ਆਉਂਦਾ ਹੁੰਦਾ ਗਾ।
ਅੱਛਾ, ਠੀਕ ਆ ਨਾ, ਕੰਮ ਕੁਮ ਮਿਲ ਗਿਆ ਉਹਨੂੰ?
ਹਾਂ ਵੀਰੇ, ਮਿਲ ਗਿਆ ਕੰਮ ਤਾਂ।
ਚਲੋ ਵਧੀਆ। ਬੇਬੇ ਠੀਕ ਰਹਿੰਦੀ ਆ?
ਹਾਂ ਵੀਰੇ, ਬੇਬੇ ਵੀ ਠੀਕ ਆ ਗਈ।
ਠੀਕ ਹੈ ਭੈਣੇ।
ਸੀਰਾ ਵੀਰਾ ਕਦੋਂ ਕੁ ਆਊਗਾ?
ਉਹ ਕੱਲ੍ਹ ਸ਼ਾਮ ਤੱਕ ਆ ਜੂ।
ਅੱਛਾ, ਚੱਲ ਜੇ ਆ ਗਿਆ ਤਾਂ ਕਹਿ ਦਿਓ ਵੀ ਬੇਬੇ ਨੂੰ ਮਿਲ ਆਵੇ।
ਹਾਂ, ਕੋਈ ਨਾ, ਕਹਿ ਦੂੰ।
ਠੀਕ ਆ, ਆਹ ਲਿਖ ਲਿਓ ਵੀਰੇ।
ਹਾਂ, ਕੋਈ ਨਾ।
ਠੀਕ।
ਦੇਖ ਲੈ ਵੀਰੇ, ਜੇ ਅੱਜ ਦਲੀਆ ਨਾ ਨਾ ਹੁੰਦਾ, ਬੇਬੇ ਤੋਂ ਤਾਂ ਰੋਟੀ ਵੀ ਨਹੀਂ ਖਾਧੀ ਜਾਂਦੀ ਹੈਗੀ। ਤੇਰੇ ਕਰਕੇ ਕਿੰਨਾ ਵੱਡਾ ਰੋਗ ਲਾ ਲਿਆ ਬੇਬੇ ਨੇ। ਜੇ ਅੱਜ ਦਲੀਆ ਨਾ ਹੁੰਦਾ, ਬੇਬੇ ਤਾਂ ਭੁੱਖੀ ਮਰ ਜਾਂਦੀ। ਪਰ ਨਾ ਵੀਰੇ, ਤੈਨੂੰ ਕਿਹੜਾ ਫਰਕ ਪੈਂਦਾ ਹੈ? ਤੈਨੂੰ ਤਾਂ ਸਿਰਫ ਮਤਲਬ ਸੀ ਪੈਸਿਆਂ ਤੱਕ। ਤੈਨੂੰ ਪੈਸੇ ਮਿਲ ਗਏ, ਤੂੰ ਬਾਹਰ ਭੱਗ ਗਿਆ, ਤੇਰਾ ਕੰਮ ਹੋ ਗਿਆ। ਬਿਪਤਾ ਤਾਂ ਸਾਡੇ ਤੇ ਪਈ ਆ, ਦਿਨ ਤਾਂ ਸਾਨੂੰ ਕੱਟਣੇ ਪੈ ਰਹੇ ਨੇ। ਬੇਬੇ, ਦਲੀਆ ਤਾਂ ਮੈਂ ਲੈ ਆਈ।
ਚੱਲ ਚੰਗਾ ਪੁੱਤ, ਜਾ ਬਣਾ ਲਾ।
ਠੀਕ ਆ।
ਓਹੋ, ਲੈ ਦੇਖ ਲਾ, ਨਿੱਕਾ ਹੁੰਦਾ ਲੱਖਾ ਮੈਥੋਂ ਇੱਕ ਮਿੰਟ ਨਹੀਂ ਸੀ ਦੂਰ ਹੁੰਦਾ। ਜਦ ਵੀ ਕਿਤੇ ਬਾਹਰ ਅੰਦਰ ਜਾਣਾ, ਉਹਦੀ ਮਾਂ ਮਾਂ ਕਰਕੇ ਭੱਜ ਲੈਣਾ ਤੇ ਰੋਣਾ। ਆਹ ਦੇਖ ਲਾ, ਹੁਣ ਕਿੰਨੇ ਦਿਨ ਹੋ ਗਏ ਗਏ ਨੂੰ, ਫੋਨ ਫਾਨ ਵੀ ਨਹੀਂ ਕੀਤਾ ਚੰਦਰੇ ਨੇ। ਪਤਾ ਨਹੀਂ ਰੋਟੀ ਪਾਣੀ ਖਾਂਦਾ ਵੀ ਹੋਊ ਕਿ ਨਾ। ਕੀ ਕਰਾਂ, ਜੀ ਨਹੀਂ ਲੱਗਦਾ ਇੱਕ ਮਿੰਟ ਵੀ। ਓਏ ਤੇ ਮੇਰਾ ਲੱਖਾ ਪੁੱਤ, ਲੈ ਚੀਜੀ ਖਾ ਲਾ, ਹੋਰ ਚੀਜੀ ਖਾ ਲਾ ਪੁੱਤ, ਇੰਨੀਆਂ ਖੇਡਾਂ ਓਏ। ਆਹ ਦੇਖ ਲੈ, ਆ ਜਾ ਆ ਜਾ, 2 ਮਿੰਟ ਚੱਕ ਲਾ, ਕੰਮ ਤਾਂ ਪੁੱਤ ਨਿਬੜਦੇ ਨੀ। ਲੱਖੇ ਆ ਜਾ ਸੋਹਣੇ, ਆ ਮੇਰਾ ਸੋਹਣਾ ਪੁੱਤ ਓਏ, ਮੇਰਾ ਲੱਖਾ ਪੁੱਤ ਹੈਗਾ। ਹਾਂ, ਉਹ ਦੇਖੀ, ਉਹ ਦੇਖ ਕੀ ਫਿਰਦਾ। ਆ ਜਾ ਵੀ ਡੋਗੀ, ਖੇਡ ਲੈ ਸਾਡੇ ਲੱਖੇ ਨਾਲ, ਆ ਜਾ ਆ ਜਾ ਆ ਜਾ। ਐਂ ਕਰ ਦੇ, ਚੀਜੀ ਲੈ ਕੇ ਆਊ ਪੁੱਤ ਤੇਰਾ ਬਾਪੂ, ਉਹ ਗਿਆ ਕੰਮ ਤੇ। ਆ ਜਾਓ ਬਈ, ਆ ਜਾਓ ਬਈ, ਆ ਜਾਓ ਬਈ। ਬਹੁਤ ਔਖਾ ਪੁੱਤ ਤੇਰੇ ਬਿਨਾਂ, ਮੈਨੂੰ ਤਾਂ ਤੇਰੀ ਫਿਕਰ ਹੀ ਖਾਈ ਜਾਂਦੀ ਹੈ।
ਬੇਬੇ, ਆ ਲੈ ਦਲੀਆ।
ਦੇਖ ਲਾ, ਨਿੱਕਾ ਹੁੰਦਾ ਕਿੰਨਾ ਸ਼ਰਾਰਤਾਂ ਕਰਦਾ, ਕਦੇ ਕਿਵੇਂ ਕਦੇ ਕਿਵੇਂ, ਸਾਰਾ ਦਿਨ ਮਗਰ ਮਗਰ ਫਿਰਦੀ ਹੁੰਦੀ। ਹੁਣ
ਉਹ ਨਾ ਬੇਬੇ, ਤੂੰ ਐਵੇਂ ਨਾ ਫਿਕਰ ਕਰਿਆ ਕਰ। ਵੀਰ ਆਪਾਂ ਨੂੰ ਧੋਖਾ ਦੇ ਕੇ ਗਿਆ, ਕੋਈ ਨਹੀਂ, ਆਪੇ ਭੁਗਤੂਗਾ।
ਨਾ ਪੁੱਤ, ਐ ਨਹੀਂ ਕਹਿੰਦੇ ਹੁੰਦੇ ਗੇ, ਆਖਰ ਤੇਰਾ ਵੀਰ ਆ ਉਹ।
ਬੇਬੇ, ਤੂੰ ਚੁੱਪ ਕਰਕੇ ਖਾ ਲਾ।
ਨੇਹਾ, ਗੱਲ ਸੁਣ ਪੁੱਤ, ਨਾਲੇ ਮੈਨੂੰ ਐਂ ਤਾਂ ਦੱਸ ਦੇ, ਲੱਖੇ ਦਾ ਫੋਨ ਫਾਨ ਆਇਆ ਕੋਈ ਕਿ ਨਾ?
ਹੂੰ। ਬੇਬੇ, ਜੇ ਫੋਨ ਆਇਆ ਵੀ ਨਾ, ਮੈਂ ਤਾਂ ਵੀ ਨਹੀਂ ਚੱਕਣਾ। ਨਾਲੇ ਮਰੇ ਹੋਏ ਲੋਕਾਂ ਤੋਂ ਨਾ ਮੈਂ ਆਸ ਨਹੀਂ ਰੱਖਦੀ।
ਐ ਨਹੀਂ ਕਹਿੰਦੇ ਹੁੰਦੇ ਪੁੱਤ, ਕਮਲੀ ਨਾ ਹੋਵੇ ਤਾਂ।
ਬੇਬੇ, ਮੈਨੂੰ ਪਤਾ ਹੈ ਮੈਂ ਤੈਨੂੰ ਕਿਵੇਂ ਦੇਖਦੀ ਆਂ ਰੋਂਦੀ ਹੋਈ ਨੂੰ, ਕਿੰਨਾ ਬਿਲਕਦੀ ਆਂ ਤੂੰ ਉਹਦੇ ਪਿੱਛੇ। ਤੈਨੂੰ ਕੀ ਲੱਗਦਾ ਮੈਨੂੰ ਵੀਰਾ ਹਲੇ ਵੀ ਚੰਗਾ ਲੱਗਦਾ ਹੋਊਗਾ? ਨਹੀਂ, ਤੈਨੂੰ ਇੱਕ ਵਾਰ ਕਹਿਤਾ ਬੇਬੇ, ਮੇਰੇ ਲਈ ਉਹ ਮਰ ਚੁੱਕਿਆ।
ਨਾ ਧੀਏ, ਕਿਉਂ ਐ ਕਰੀ ਜਾਨੀ ਹੈਗੀ? ਮੈਨੂੰ ਪਤਾ ਹੈਗਾ ਕਿੰਨੀਆਂ ਔਖਾਂ ਨਾਲ ਇੱਥੋਂ ਤੱਕ ਟਾਈਮ ਲਿਆਂਦਾ, ਛੋਟੇ ਹੁੰਦੇ ਨੂੰ ਕਿਵੇਂ ਪਾਲਿਆ ਤੇ ਆ ਹੁਣ ਕਿਵੇਂ ਮਸਾਂ ਬਾਹਰ ਭੇਜਿਆ। ਚੱਲ ਉਹਦਾ ਕੁਛ ਨਾ ਕੁਛ ਬਣ ਜੇ, ਕੋਈ ਗੱਲ ਨਹੀਂ, ਮੇਰਾ ਕੀ ਹੈ, ਮੈਂ ਤਾਂ ਬੁੜੀ ਆ, ਇੱਕ ਨਾ ਇੱਕ ਦਿਨ ਤਾਂ ਲੱਕੜਾਂ 'ਚ ਜਾਣਾ ਹੀ ਆ ਧੀਏ। ਹਾਏ ਹਾਏ।
ਵਾਹਿਗੁਰੂ ਜੀ, ਮੇਰੀ ਬੇਬੇ ਨੂੰ ਨਾ ਤੁਸੀਂ ਠੀਕ ਕਰ ਦਿਓ, ਕਿਉਂਕਿ ਇਹ ਚਮਤਕਾਰ ਨਾ ਤੁਸੀਂ ਹੀ ਕਰ ਸਕਦੇ ਹੋ। ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ। ਤੁਹਾਨੂੰ ਵੀ ਪਤਾ ਹੈ ਕਿ ਮੇਰੀ ਬੇਬੇ ਤੋਂ ਇਲਾਵਾ ਮੇਰਾ ਹੋਰ ਕੋਈ ਨਹੀਂ ਹੈਗਾ, ਤੇ ਧੀਆਂ ਦਾ ਤਾਂ ਮਾਵਾਂ ਬਿਨਾਂ ਹੋਰ ਹੁੰਦਾ ਵੀ ਕੌਣ ਹੈ? ਤੁਹਾਨੂੰ ਵੀ ਪਤਾ ਹੈ ਵੀਰੇ ਨੇ ਸਾਡੇ ਨਾਲ ਕੀ ਕੁਛ ਕਰਤਾ, ਪਰ ਹੁਣ ਮੇਰੀ ਸਿਰਫ ਨਾ ਤੁਹਾਡੇ ਤੇ ਉਮੀਦ ਹੈ। ਤੁਸੀਂ ਕੁਛ ਇਹੋ ਜਿਹਾ ਕਰ ਦਿਓ ਕਿ ਮੇਰੀ ਬੇਬੇ ਨਾ ਬਸ ਹਮੇਸ਼ਾ ਲਈ ਠੀਕ ਹੋ ਜਾਏ, ਹੁਣ ਕੋਈ ਬਿਮਾਰੀ ਨਾ ਲੱਗੇ।
ਬਸ ਧੀਏ, ਬਸ।
ਬੇਬੇ, ਜੇ ਤੈਨੂੰ ਕੁਝ ਹੋ ਗਿਆ, ਮੇਰੇ ਤੋਂ ਨਹੀਂ ਰਿਹਾ ਜਾਣਾ।
ਨਾ ਰੋ ਧੀਏ। ਨਾ ਨਾ ਪੁੱਤ, ਮੈਨੂੰ ਕੁਛ ਨਹੀਂ ਹੁੰਦਾ, ਐਵੇਂ ਨਾ ਫਿਕਰ ਕਰੀ ਜਾ ਤੂੰ। ਕੋਈ ਨਾ, ਆ ਦੇਖ ਲੈ, ਤੇਰੇ ਸਾਹਮਣੇ ਤਾਂ ਖੜੀ ਆ ਮੈਂ, ਕਮਲੀ ਨਾ ਹੋਵੇ ਤਾਂ। ਚੱਲ ਆ ਜਾ, ਬਾਹਰ ਬਹਿਨੇ ਆਪਾਂ। ਆ ਜਾ ਪੁੱਤ।
ਨੇਹਾ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਪੁੱਤ।
ਹਾਂ ਬੇਬੇ।
ਮੇਰੇ ਨਾਲ ਵਾਅਦਾ ਕਰ, ਜੋ ਮੈਂ ਕਹੂੰਗੀ ਉਹ ਤੇ ਤੂੰ ਪੂਰਾ ਉਤਰੇਂਗੀ।
ਹਾਂ ਬੇਬੇ, ਪਰ ਗੱਲ ਤਾਂ ਦੱਸ ਕੀ ਹੈ?
ਹਾਂ ਪੁੱਤ, ਗੱਲ ਤਾਂ ਮੈਂ ਤੈਨੂੰ ਦੱਸਦੀ ਹੈਗੀ। ਆਪਣੇ ਲੱਖੇ ਵੀਰੇ ਨੂੰ ਨਾ ਕੋਈ ਗੱਲ ਦੱਸੀ ਨਾ, ਜਿਵੇਂ ਤਿਵੇਂ ਮੈਂ ਉਹਨੂੰ ਬਾਹਰ ਭੇਜਿਆਗਾ। ਤੈਨੂੰ ਤਾਂ ਪਤਾ ਹੀ ਹੈ ਪੁੱਤ, ਕਿੰਨਾ ਔਖਾ ਨਾਲ ਬਾਹਰ ਭੇਜਿਆ ਆਪਾਂ। ਮੈਂ ਨਹੀਂ ਚਾਹੁੰਦੀ ਉਹਨੂੰ ਇਹ ਗੱਲ ਦਾ ਪਤਾ ਲੱਗੇ ਤੇ ਫਿਰ ਉਹ ਮੁੜ ਕੇ ਪਛਤਾਈ ਜਾਵੇ।
ਪਰ ਬੇਬੇ, ਤੂੰ ਐਂ ਜੇ ਕਿਉਂ ਕਹੀ ਜਾਨੀ ਆ?
ਨਹੀਂ ਪੁੱਤ, ਮੇਰਾ ਹੱਕ ਬਣਦਾ ਤੈਨੂੰ ਸਾਰੀ ਗੱਲਬਾਤ ਕਹਿਣ ਦਾ। ਬਾਕੀ ਪੁੱਤ, ਮੈਨੂੰ ਤਾਂ ਹੁਣ ਐ ਲੱਗਦਾ ਮੇਰਾ ਟਾਈਮ ਆ ਗਿਆ।
ਨਾ ਨਾ ਬੇਬੇ, ਤੂੰ ਐਂ ਨਾ ਬੋਲ, ਤੇਰੇ ਤੋਂ ਬਿਨਾ ਮੇਰਾ ਕੌਣ ਆ?
ਨਹੀਂ ਪੁੱਤ,
ਤੂੰ ਹੀ ਨਾ ਬੋਲ।
ਮੈਥੋਂ ਹੋਰ ਦੁੱਖ ਨਹੀਂ ਸਹੇ ਜਾਂਦੇ। ਮੈਨੂੰ ਨਹੀਂ ਹੈਗੀ ਹੋਰ ਉਮੀਦ ਵੀ ਮੈਂ ਜਾਉ ਪਾਉਂਗੀ ਅੱਗੇ।
ਨਹੀਂ ਬੇਬੇ, ਮੈਂ ਹੈਗੀ ਆ ਨਾ ਤੇਰੇ ਨਾਲ, ਤੈਨੂੰ ਕੁਛ ਨਹੀਂ ਹੋਣ ਦਿੰਦੀ ਮੈਂ।
ਚੱਲ ਪੁੱਤ, ਬਸ ਲੱਖੇ ਵੀਰੇ ਦਾ ਵੀ ਧਿਆਨ ਰੱਖੀ।
ਬੇਬੇ, ਤੂੰ ਐਂ ਨਾ ਬੋਲ।
ਨਹੀਂ ਪੁੱਤ, ਮੈਨੂੰ ਨਾ ਮੇਰਾ ਨਾ ਹੁਣ ਦਮ ਜਾ ਘੁੱਟੀ ਜਾਂਦਾ ਹੈਗਾ।
ਨਹੀਂ ਬੇਬੇ, ਤੈਨੂੰ ਕੁਛ ਨਹੀਂ ਹੁੰਦਾ।
ਮੈਨੂੰ ਨਾ ਪੁੱਤ ਸਾਹ ਲੈਣ 'ਚ ਵੀ ਤਕਲੀਫ ਹੋਈ ਜਾਂਦੀ ਹੈ ਧੀਏ।
ਬੇਬੇ, ਮੈਂ ਤੈਨੂੰ ਪਹਿਲਾਂ ਕਿਹਾ ਸੀ ਤੂੰ ਇਹੋ ਜਿਹਾ ਕੁਛ ਨਾ ਕਰਦੀ। ਬੇਬੇ, ਤੈਨੂੰ ਕੁਛ ਨਹੀਂ ਹੁੰਦਾਗਾ, ਤੂੰ ਹੀ ਨਾ ਐਂ ਬੋਲੀ ਚੱਲ।
ਨਹੀਂ ਪੁੱਤ, ਮੈਨੂੰ ਸਾਰਾ ਚਾਨਣਾ ਹੋਈ ਜਾਂਦਾ ਹੁਣ, ਬਾਹਲਾ ਟਾਈਮ ਨਹੀਂ ਜਾ ਸਕਦੀ ਧੀਏ। ਮੈਨੂੰ ਬਹੁਤ ਔਖਿਆਈ ਹੈਗੀ ਧੀਏ।
ਨਹੀਂ ਬੇਬੇ, ਤੈਨੂੰ ਕੁਛ ਨਹੀਂ ਹੁੰਦਾ, ਮੈਂ ਹੈਗੀ ਆ ਨਾ ਤੇਰੇ ਨਾਲ।
ਨਹੀਂ ਪੁੱਤ, ਮੇਰੇ ਸਾਹ 'ਚ ਇੱਥੇ ਅੜ ਕੇ ਪਿਆ ਮੇਰੇ ਸਾਹ ਲੱਗਦਾ।
ਬੇਬੇ, ਤੂੰ ਐਂ ਕਿਉਂ ਕਰੀ ਜਾਨੀ ਆ? ਬੇਬੇ, ਬੇਬੇ, ਐਂ ਨਾ ਕਰ। ਬੇਬੇ, ਬੇਬੇ, ਕੀ ਹੋ ਗਿਆ? ਬੇਬੇ, ਬੇਬੇ, ਬੋਲਦੀ ਕਿਉਂ ਨਹੀਂ? ਬੇਬੇ, ਕੋਈ ਹੈਗਾ? ਬੇਬੇ, ਬੇਬੇ, ਬੋਲ।
ਹੈਲੋ, ਹਾਂ, ਕੀ ਕੰਮ ਸੀ ਬਾਈ? ਨਾ ਬਾਈ, ਨਸ਼ਾ ਨੁਸ਼ਾ ਨਹੀਂ ਹੁਣ ਮੈਂ ਵੇਚਦਾ, ਮੈਂ ਤਾਂ ਇਹ ਕੰਮ ਛੱਡਤੇ। ਬਹੁਤ ਟਾਈਮ ਹੋ ਗਿਆ ਮੈਨੂੰ ਕੰਮ ਛੱਡੇ ਨੂੰ, 2-3 ਮਹੀਨੇ ਹੋ ਗਏ। ਹਾਂ, ਚਲੋ ਫਿਰ ਚੱਲ। ਕੀ ਹੋ ਗਿਆ ਭੈਣੇ?
ਕੁਛ ਨਹੀਂ ਹੋਇਆ ਵੀਰੇ।
ਭੈਣੇ, ਹੁਣ ਮੈਂ ਸੁਧਰ ਗਿਆ, ਮੈਂ ਨਸ਼ੇ ਛੱਡਤੇ। ਜਿਹੜੀ ਮੈਂ ਗੰਦੀ ਸੋਚ ਰੱਖਦਾ ਸੀ ਨਾ, ਹੁਣ ਨਹੀਂ ਰੱਖਦਾ। ਤੂੰ ਵਿਸ਼ਵਾਸ ਕਰ ਮੇਰੇ ਤੇ। ਦੱਸ ਕੀ ਹੋ ਗਿਆ?
ਵੀਰੇ, ਮੇਰੇ ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ, ਜਾ ਕੇ ਦੇਖੀ।
ਕੀ ਹੋ ਗਿਆ? ਆ ਜਾ ਭੈਣੇ।
ਵੀਰੇ, ਆ ਜਾ ਜਲਦੀ।
ਚੱਲ ਭੈਣੇ।
ਆ ਜਾ ਵੀਰੇ, ਦੇਖੀ ਬੇਬੇ।
ਭੈਣੇ, ਪਾਣੀ ਲੈ ਕੇ ਆ।
ਆ ਲੈ ਵੀਰੇ, ਜਲਦੀ ਪਿਆ ਦੇ, ਪਿਆ ਦੇ ਵੀਰੇ, ਰੁਕਿਆ ਕਿਉਂ ਗਿਆ?
ਭੈਣੇ।
ਪਿਆ ਦੇ ਵੀਰੇ।
ਬੇਬੇ ਤਾਂ ਪੂਰੀ ਹੋ ਗਈ।
ਵੀਰੇ, ਆ ਕੀ ਕਹੀ ਜਾਨਾ?
ਭੈਣੇ, ਬੇਬੇ ਬਿਮਾਰ ਸੀ? ਭੈਣੇ, ਤੂੰ ਰੋਣਾ।
ਬੇਬੇ, ਵੀਰੇ ਨਹੀਂ, ਮੇਰੀ ਬੇਬੇ ਨਹੀਂ ਮੈਨੂੰ ਛੱਡ ਕੇ ਜਾਂਦੀ। ਬੇਬੇ, ਬੇਬੇ, ਬੇਬੇ ਉੱਠ।
ਭੈਣੇ, ਆਪਦੇ ਆਪ ਨੂੰ ਸੰਭਾਲ।
ਬੇਬੇ। ਬੇਬੇ, ਵੀਰੇ, ਐ ਨਾ ਕਰ। ਬੇਬੇ, ਬੇਬੇ ਬੋਲ, ਬੇਬੇ ਬੋਲਦੀ ਕਿਉਂ ਨਹੀਂ? ਬੇਬੇ ਬੋਲ ਪਾ।
ਭੈਣੇ, ਰੋਣਾ।
ਰੱਬਾ, ਮੇਰੀ ਮਾਂ ਮੋੜ ਦੇ। ਨਹੀਂ ਰੱਬਾ, ਤੂੰ ਐ ਨਹੀਂ ਕਰ ਸਕਦਾ। ਬੇਬੇ ਉੱਠ, ਬੇਬੇ ਬੋਲ ਪਾ। ਵੀਰੇ, ਵੀਰੇ, ਮੇਰੀ ਬੇਬੇ ਨੂੰ ਉਠਾ ਦੇ। ਵੀਰੇ ਬਣ ਕੇ ਮੇਰੀ ਬੇਬੇ ਨੂੰ ਉਠਾ ਦੇ, ਦੇਖੀਂ। ਮੇਰੇ ਬੇਬੇ ਤੋਂ ਬਿਨਾਂ ਮੇਰਾ ਕੋਈ ਨਹੀਂ ਹੈਗਾ। ਬੇਬੇ ਉੱਠ।
ਭੈਣੇ, ਆਪਦੇ ਆਪ ਨੂੰ ਸੰਭਾਲ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਮੇਰੀ ਬੇਬੇ।
ਇਹ ਸੋਹੀ ਦੀ ਭੈਣ ਦੀ ਆਵਾਜ਼ ਨਹੀਂ ਹੈਗੀ? ਹਾਂ, ਹਾਂ, ਰੌਲਾ ਪਈ ਜਾਂਦਾ ਉਹਨਾਂ ਘਰ, ਚਲੀਏ ਮਾੜਾ ਜਿਹਾ? ਆ ਜਾਓ।
ਬੇਬੇ ਬੋਲ ਪਾ।
ਭੈਣੇ, ਰੋਣਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਬਾਈ, ਕੀ ਹੋ ਗਿਆ ਬੇਬੇ ਨੂੰ?
ਪਰਾਂ ਹੋ ਮੇਰੀ ਬੇਬੇ ਕੋਲੋਂ, ਇਹ ਸਭ ਦਾ ਗੁਨਾਹਗਾਰ ਤੂੰ ਹੈਗਾ।
ਬਾਈ, ਬਥੇਰਾ ਸਮਝਾਇਆ ਸੀ ਬੇਬੇ ਨੂੰ, ਮਜਬੂਰ ਕਰਕੇ ਲੈ ਕੇ ਗਈ ਸੀ ਬੇਬੇ ਮੈਨੂੰ, ਕਸਮਾਂ ਪਾ ਕੇ ਲੈ ਗਈ ਸੀ। ਮੈਂ ਬਥੇਰਾ ਕਿਹਾ ਸੀ, ਬਾਕੀ ਲਾਹਨਤੀ ਆ ਤਾਂ ਉਹ ਆ ਜਿਹੜਾ ਪੈਸੇ ਲੈ ਕੇ ਬਾਹਰ ਵਗ ਗਿਆ, ਮਗਰ ਸੋਚਿਆ ਵੀ ਨਹੀਂ ਮੇਰੀ ਭੈਣ ਤੇ ਬੇਬੇ ਦਾ ਕੀ ਬਣੂਗਾ।
ਵੀਰੇ, ਤੂੰ ਇੱਕ ਵਾਰ ਤਾਂ ਸੋਚ ਲੈਂਦਾ ਕਿ ਮੇਰਾ ਤਾਂ ਬੇਬੇ ਬਿਨਾਂ ਹੋਰ ਕੋਈ ਵੀ ਨਹੀਂ ਹੈਗਾ ਸੀ।
ਬਾਈ, ਬਥੇਰਾ ਸਮਝਾਇਆ ਸੀ, ਮਜਬੂਰ ਕੀਤਾ ਸੀ ਬੇਬੇ ਨੇ ਮੈਨੂੰ, ਮੈਂ ਕੀ ਕਰਦਾ?
ਮੈਨੂੰ ਪਤਾ ਹੈਗਾ, ਇਹ ਬੇਬੇ ਦੇ ਜਾਣ ਦੀ ਵਜ੍ਹਾ ਨਾ ਸਿਰਫ ਸੋਹੀ ਆ। ਮੇਰੀ ਬੇਬੇ ਨੂੰ ਹੀ ਖਾ ਗਿਆ ਕੰਜਰ ਉਹ।
ਸੋਚਣਾ ਤਾਂ ਉਹਨੇ ਹੀ ਸੀ। ਚੱਲ ਕੋਈ ਗੱਲ ਨਹੀਂ ਬਾਈ, ਜਿਹੜਾ ਕੁਛ
ਬੇਬੇ, ਬੇਬੇ ਬੋਲ ਪਾ।
ਬਾਈ ਓਏ, ਹੁਣ ਕੋਈ ਕਰੀਏ ਇੰਤਜ਼ਾਮ?
ਬੇਬੇ।
ਇੱਕ ਮਿੰਟ ਬਾਈ, ਆਈਂ ਯਾਰ।
ਬੇਬੇ ਬੋਲ ਪਾ। ਨਾ ਵੀਰੇ, ਨਾ ਕਰ। ਨਾ। ਬੇਬੇ, ਬੇਬੇ। ਵੀਰੇ, ਛੱਡ ਮੈਨੂੰ। ਬੇਬੇ, ਛੱਡ।